ਸੋ ਭਾਈ, ਵਿਚਾਰਾਂ ਚੱਲ ਰਹੀਆਂ ਸਨ ਕਿ ਕਬੀਰ ਸੂਤਾ ਕਿਆ ਕਰਹਿ, ਜਾਗ ਰੋਏ ਭੈ ਦੁੱਖ। ਐ ਇਨਸਾਨ, ਤੂੰ ਕਿਉਂ ਸੁੱਤਾ ਪਿਆ ਹੈ? ਜਾ ਕਾ ਬਾਸਾ ਗੌਰ ਮਹਿ, ਸੋ ਕਿਉ ਸੋਵੈ ਸੁਖ। ਭਲਿਆ, ਜਿਨ੍ਹਾਂ ਦਾ ਨਿਵਾਸ ਕਬਰ ਦੇ ਵਿੱਚ ਹੋਵੇ, ਉਹ ਬੰਦੇ ਕਿਵੇਂ ਸੌਣਗੇ? ਸਾਹਿਬ ਕਹਿਣ ਲੱਗੇ, ਤੂੰ ਦੁਨੀਆ ਦੇ ਲਈ ਤਾਂ ਬਹੁਤ ਰੋਇਆ, ਪਰ ਕਦੇ ਪਰਮਾਤਮਾ ਦੇ ਲਈ ਵੀ ਰੋ ਕੇ ਵੇਖ, ਜਿਸ ਤੋਂ ਤੂੰ ਕਰੋੜਾਂ ਜਨਮਾਂ ਦਾ ਵਿਛੜਿਆ ਹੋਇਆ ਹੈ। ਕਬੀਰ ਸੂਤਾ ਕਿਆ ਕਰਹਿ, ਉਠ ਕੇ ਨਾ ਜਪਹਿ ਮੁਰਾਰ। ਇਕ ਦਿਨ ਸੋਵਨ ਹੋਏ ਗੋ, ਲਾਂਬੇ ਗੋਂਡ ਪਸਾਰ। ਗੋਡੇ ਪਸਾਰਨ ਤੋਂ ਪਹਿਲਾਂ ਉਸ ਪਰਮਾਤਮਾ ਨੂੰ ਯਾਦ ਕਰ ਜਿਸ ਨੇ ਤੈਨੂੰ ਪੈਦਾ ਕੀਤਾ। ਤੀਸਰਾ ਬਚਨ ਹੈ, ਕਬੀਰ ਸੂਤਾ ਕਿਆ ਕਰਹਿ, ਬੈਠਾ ਰਹ ਅਰ ਜਾਗ। ਮਤਲਬ ਇਹ ਹੈ ਕਿ ਸਰੀਰਕ ਤੌਰ ਤੇ ਸਾਵਧਾਨ ਹੋ ਕੇ ਬੈਠ। ਗੁਰਮੁਖੋ, ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਇੱਕ ਸਰੀਰ ਦੀ ਨੀਂਦ ਹੈ ਅਤੇ ਇੱਕ ਇੰਦਰੀਆਂ ਦੀ ਨੀਂਦ ਹੈ। ਮਨ ਦੇ ਇੱਕ ਮਨ ਦੀ ਨੀਂਦ ਹੈ ਅਤੇ ਇੱਕ ਸੁਭ ਕਰਮਾਂ ਦੀ ਬੰਦੇ ਨੂੰ ਨੀਂਦ ਆ ਗਈ। ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਪਰਮਾਤਮਾ ਸੱਦੇ ਦੇ ਕੇ ਜਗਾਉਂਦਾ, ਉਸ ਦੇ ਸੱਦੇ ਤੋਂ ਬਿਨਾਂ ਕੋਈ ਵੀ ਜਾਗ ਨਹੀਂ ਸਕਦਾ। ਅਸੀਂ ਬਾਣੀ ਦੇ ਵਿੱਚ ਬਚਨ ਪੜ੍ਹਦੇ ਹਾਂ ਨਾ, ਫਰੀਦਾ ਰਾਤ ਕਥੋਰੇ ਵੰਡੇ ਐ, ਸੁੱਤਿਆ ਮਿਲੈ ਨਾ ਭਾਉ। ਇੱਥੇ ਭਾਉ ਦਾ ਅਰਥ ਹੈ ਹਿੱਸਾ। ਬਾਬਾ ਨਾਮਦੇਵ ਜੀ ਕਹਿੰਦੇ ਨੇ, ਰਾਤ ਨੂੰ ਨਾਮ ਦੀ ਕਸਤੂਰੀ ਵੰਡੀ ਜਾਣੀ ਹੈ, ਜੇ ਸੁੱਤੇ ਰਹੇ ਤਾਂ ਉਹਨਾਂ ਨੂੰ ਹਿੱਸਾ ਕਿਵੇਂ ਮਿਲੇਗਾ? ਜਿਨ੍ਹਾਂ ਨੈਣ ਨਿੰਦਰਾ ਵਲੇ, ਤਿੰਨਾ ਮਿਲਨ ਕੋ ਆਓ। ਜਿਨ੍ਹਾਂ ਲੋਕਾਂ ਨੂੰ ਨੀਂਦ ਆ ਗਈ ਤਾਂ ਪਿਆਰਿਓ, ਸੁੱਤੇ ਹੋਏ ਬੰਦਿਆਂ ਨੂੰ ਕਦੋਂ ਉਹ ਹਿੱਸਾ ਮਿਲੇਗਾ? ਹਿੱਸਾ ਤਾਂ ਉਹਨਾਂ ਨੂੰ ਮਿਲੇਗਾ ਨਾ ਜਿਹੜੇ ਜਾਗਦੇ ਹੋਣਗੇ। ਜਾਗਦੇ ਕੌਣ ਨੇ? ਸਰੀਰਕ ਤੌਰ ਤੇ ਕੀ ਪ੍ਰਭਾਤ ਵੇਲੇ ਉਹੀ ਜਾਗਦੇ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਘਰ ਦੇ ਵਿੱਚੋਂ ਸੱਦੜੇ ਆਉਂਦੇ ਨੇ। ਭਾਵੇਂ ਕੋਈ ਅੰਮ੍ਰਿਤ ਵੇਲੇ ਦਾ ਨੇਮ ਕਰਦਾ, ਪਰ ਉਹ ਇੱਕ ਗੱਲ ਯਾਦ ਰੱਖੇ ਕਿ ਪਰਮਾਤਮਾ ਦੇ ਸੱਦੇ ਤੋਂ ਬਿਨਾਂ ਕਦੀ ਕੋਈ ਜਾਗਦਾ ਨਹੀਂ। ਜਿਸ ਦਿਨ ਪਰਮਾਤਮਾ ਦੇ ਸੱਦੜੇ ਤੇ ਜਾਗ ਕੇ ਕੋਈ ਬੰਦਗੀ ਕਰਨ ਲੱਗ ਪਵੇ ਤਾਂ ਦੁਨੀਆ ਦੀ ਹਰ ਤਾਕਤ ਉਸ ਦੇ ਚਰਨਾਂ ਦੇ ਸਾਹਮਣੇ ਆ ਕੇ ਆਪਣੇ ਆਪ ਝੁਕ ਜਾਏਗੀ। ਕਿਉਂਕਿ ਅੰਮ੍ਰਿਤ ਵੇਲੇ ਦਾ ਜਾਗਣਾ ਤੇ ਭਗਤੀ ਦਾ ਬੀਜ ਬੀਜਣਾ ਕਿਸੇ ਵਿਰਲੇ ਦੇ ਹਿੱਸੇ ਆਉਂਦਾ। ਦੇਖੋ, ਸੰਤ ਸ਼ਬਦ ਵੀ ਆਉਂਦਾ। ਹਰ ਬੰਦੇ ਦੀ ਆਪੋ ਆਪਣੀ ਸੋਚ ਹੈ ਨਾ, ਆਪ ਆਪਣੀ ਬੁੱਧ ਹੈ ਜੇਤੀ। ਹਰ ਇੱਕ ਨੇ ਆਪਣੇ ਢੰਗ ਦੇ ਨਾਲ ਹੀ ਦੁਨੀਆ ਨੂੰ ਦੇਖਣਾ ਹੈ ਨਾ। ਕਈਆਂ ਦਾ ਸੁਭਾਅ ਹੁੰਦਾ ਕਿ ਹਰ ਗੱਲ ਨੂੰ ਨੈਗੇਟਿਵ ਲੈ ਕੇ ਜਾਣਾ। ਜਿਹੜਾ ਬੰਦਾ ਹਰ ਗੱਲ ਨੂੰ ਨੈਗੇਟਿਵ ਲਏਗਾ ਨਾ, ਉਹ ਬੰਦਾ ਖੁਦ ਵੀ ਨੈਗੇਟਿਵ ਹੋ ਜਾਏਗਾ। ਜੇ ਹਰ ਗੱਲ ਨੂੰ ਅਸੀਂ ਉਸਾਰੂ ਪੱਖ ਵੱਲ ਲੈ ਕੇ ਚੱਲਾਂਗੇ ਤਾਂ ਫਿਰ ਪੋਜ਼ੀਟਿਵ ਸੋਚਣ ਵਾਲੇ ਵਿੱਚ ਪਰਮਾਤਮਾ ਗੁਣ ਪੈਦਾ ਕਰ ਦਿੰਦਾ। ਗੁਰੂ ਜੀ ਨੇ ਬਾਣੀ ਦੇ ਵਿੱਚ ਕਿਹਾ, ਪਿਛੋ ਰਾਤੀ ਸਦੜਾ ਨਾਮ ਖਸਮ ਕਾ ਲੇਹ, ਖੇਮੇ ਛਤਰ ਸਰਾਇਚੇ ਦਿਸਨ ਰਥ ਪੀੜੇ। ਹਰ ਇਨਸਾਨ ਦਾ ਆਪੋ ਆਪਣਾ ਢੰਗ ਹੈ। ਹਰ ਬੰਦੇ ਦਾ ਢੰਗ ਉਸ ਦੀ ਮਾਨਸਿਕ ਅਵਸਥਾ ਦੇ ਉੱਪਰ ਅਨੁਸਾਰ ਹੁੰਦਾ। ਆਮ ਤੌਰ ਤੇ ਕਿਸੇ ਟਿਕੇ ਹੋਏ ਬੰਦੇ ਦੇ ਕੋਲ ਦੋ ਘੜੀਆਂ ਬੈਠੋਗੇ ਤਾਂ ਅਸੀਂ ਕਹਿੰਦੇ ਹਾਂ ਕਿ ਭਾਵੇਂ ਇਹ ਬੋਲਿਆ ਨਹੀਂ, ਪਰ ਇਸ ਦੇ ਕੋਲ ਬੈਠਣਾ ਮੈਨੂੰ ਬੜਾ ਚੰਗਾ ਲੱਗਾ। ਉਸ ਦੇ ਕੱਪੜਿਆਂ ਕਰਕੇ, ਉਸ ਦੀ ਚਮੜੀ ਕਰਕੇ ਨਹੀਂ, ਸਗੋਂ ਉਸ ਦੇ ਸਰੀਰ ਵਿੱਚੋਂ ਨਿਕਲ ਰਹੀਆਂ ਪੋਜ਼ੀਟਿਵ ਤਰੰਗਾਂ ਨੇ ਸਾਡੇ ਇਸ ਖਿੰਡੇ ਹੋਏ ਮਨ ਨੂੰ ਟਿਕਾ ਦਿੱਤਾ।
ਜੇ ਰਾਤ ਨੂੰ ਪਰਮਾਤਮਾ ਦਇਆ ਕਰੇ, ਉਸ ਦਾ ਖਿਆਲ ਇਹ ਬਣ ਜਾਏ ਕਿ ਸਤਿਗੁਰੂ ਜੀ ਕਿਰਪਾ ਕਰੀਂ, ਇਸ ਸਮੇਂ ਤੂੰ ਮੈਨੂੰ ਉੱਠਣ ਦੀ ਸਮਰੱਥਾ ਦੇਵੀਂ। ਅਸਲੀਅਤ ਦੇ ਵਿੱਚ ਸਾਧ ਸੰਗਤ ਜੀ ਉਸ ਨੂੰ ਕੋਈ ਅਲਾਰਮ ਤੇ ਕਿਸੇ ਨੂੰ ਜਗਾਉਣ ਦੇ ਲਈ ਕਹਿਣ ਦੀ ਜ਼ਰੂਰਤ ਨਹੀਂ, ਉਸ ਦਾ ਬਦਨ ਪਹਿਲਾਂ ਹੀ ਜਾਗਣ ਦੇ ਲਈ ਪੋਜ਼ੀਟਿਵ ਹੈ। ਜੇ ਹੁਣ ਆਪਾਂ ਪਹਿਲਾਂ ਹੀ ਕਹੀ ਗਏ ਵੀ ਤੜਕੇ ਉੱਠਿਆ ਨਹੀਂ ਜਾਣਾ ਅੰਮ੍ਰਿਤ ਵੇਲੇ ਯਾਰ, ਫਿਰ ਉਹ ਬੰਦਾ ਕਦੇ ਉੱਠ ਵੀ ਨਹੀਂ ਸਕਦਾ। ਜੇ ਅਸੀਂ ਪਹਿਲਾਂ ਹੀ ਸੋਚ ਕੇ ਪਵਾਂਗੇ ਨਾ ਵੀ ਅਸੀਂ ਇੰਨੇ ਸਮੇਂ ਤੇ ਉੱਠਣਾ ਹੈ, ਅੰਮ੍ਰਿਤ ਵੇਲੇ ਜਾਗਣਾ ਹੈ, ਤਾਂ ਉਹਨੂੰ ਕਿਸੇ ਅਲਾਰਮ ਦੀ ਲੋੜ ਨਹੀਂ, ਕਿਉਂਕਿ ਉਹਦਾ ਸਰੀਰ ਹੈ ਜਿਹੜਾ ਤਨ ਹੈ, ਉਹ ਪਹਿਲਾਂ ਹੀ ਜਾਗਣ ਦੇ ਲਈ ਪੋਜ਼ੀਟਿਵ ਹੈ। ਪਰਮਾਤਮਾ ਖੁਦ ਉਸ ਉੱਤੇ ਕਿਰਪਾ ਕਰਕੇ ਉਸ ਨੂੰ ਜਗਾ ਦਿੰਦਾ। ਦੂਜੀ ਬੇਨਤੀ, ਸਦੜੇ ਦੇ ਅਰਥ ਕੀ ਨੇ? ਬਾਣੀ ਦੇ ਵਿੱਚ ਸਦੜੇ ਦਾ ਅਰਥ ਮੌਤ ਵੀ ਆਇਆ, ਸਦੜੇ ਨਿਤ ਪਵਨ, ਪਰ ਇੱਥੇ ਸਦੜੇ ਦਾ ਅਰਥ ਮੌਤ ਨਹੀਂ। ਪੁਰਾਤਨ ਸਮੇਂ ਜਦੋਂ ਕਿਸੇ ਦੇ ਘਰ ਦੇ ਵਿੱਚ ਬੱਚੇ ਦਾ ਵਿਆਹ ਹੋਣਾ, ਤਾਂ ਇੱਕ ਸਮਾਜਿਕ ਜਿਹੀ ਰੀਤ ਸੀ ਕਿ ਆਪਣੇ ਨਜ਼ਦੀਕੀ ਜਿਹੜੇ ਲੋਕ ਹਨ, ਆਂਢ ਗੁਆਂਢ, ਉਹਨਾਂ ਦੀਆਂ ਬੀਬੀਆਂ ਨੂੰ ਸੱਦੇ ਭੇਜਣੇ ਰਾਤ ਨੂੰ ਗਾਉਣ ਦੇ ਲਈ। ਮੁਹੱਲੇ ਦੀਆਂ ਬੀਬੀਆਂ ਨੇ ਰਾਤ ਨੂੰ ਇਕੱਠੇ ਹੋ ਕੇ ਗਾਉਣ ਦੇ ਲਈ ਆਉਣਾ, ਰਾਤ ਨੂੰ ਨੱਚਣਾ ਉਸ ਘਰ ਦੇ ਵਿੱਚ। ਪਰ ਇੱਕ ਬੀਬੀ ਦੀ ਦੀਵਾਰ ਬਿਲਕੁਲ ਸਾਂਝੀ ਹੈ, ਕੰਧ ਸਾਂਝੀ ਹੈ, ਪਰ ਉਹ ਨੱਚਣ ਨਹੀਂ ਆਈ। ਸਵੇਰੇ ਦਿਨ ਚੜ੍ਹਿਆ, ਗਵਾਂਢਣਾਂ ਮੁਹੱਲੇ ਦੀਆਂ ਔਰਤਾਂ ਨੇ ਪੁੱਛ ਲਿਆ ਕਿ ਸਾਰੀਆਂ ਬੀਬੀਆਂ ਆਈਆਂ ਸਨ, ਤੂੰ ਕਿਉਂ ਨਹੀਂ ਆਈ? ਕਹਿਣ ਲੱਗੀ ਕਿ ਬਿਨਾਂ ਸੱਦੇ ਤੋਂ ਕੌਣ ਜਾਂਦਾ ਕਿਸੇ ਦੇ, ਤੁਹਾਡੇ ਘਰ ਸੱਦੇ ਗਏ, ਤੁਸੀਂ ਦੂਰੋਂ ਵੀ ਚੱਲ ਕੇ ਆ ਗਈਆਂ, ਪਰ ਮੈਂ ਨੇੜੇ ਰਹਿ ਕੇ ਵੀ ਕੀ ਕਰਾਂ, ਮੇਰੇ ਘਰ ਗਾਣ ਵਾਸਤੇ ਸੱਦਾ ਨਹੀਂ ਭੇਜਿਆ। ਸਾਧ ਸੰਗਤ ਜੀ, ਇਸੇ ਤਰ੍ਹਾਂ ਕੁਝ ਲੋਕ ਅਜਿਹੇ ਨੇ ਜਿਹੜੇ ਧਰਮ ਦੀ ਚਾਰ ਦੀਵਾਰੀ ਦੇ ਨੇੜੇ ਰਹਿੰਦੇ ਨੇ, ਪਰ ਜੇਕਰ ਸੱਦੜਾ ਨਾ ਆਏ ਤਾਂ ਉਹ ਪ੍ਰਭਾਤ ਵੇਲੇ ਵੀ ਘੁਰਾੜੇ ਮਾਰਦੇ ਹੋਣਗੇ। ਜਿਹੜਾ ਦਿਨ ਰਾਤ ਸੁੱਤਾ ਰਹੇ ਤਾਂ ਉਹ ਤਾਂ ਉਹ ਜਾਂ ਤਾਂ ਬੇਹੋਸ਼ੀ ਦੇ ਵਿੱਚ ਹੋਵੇਗਾ ਜਾਂ ਫਿਰ ਬੰਦੇ ਦੇ ਪ੍ਰਾਣ ਨਿਕਲ ਗਏ ਹੋਣਗੇ। ਜਿਹੜਾ ਹਿਲਦਾ ਜੁਲਦਾ ਨਹੀਂ, ਉਹ ਕਿਹੜੀ ਨੀਂਦ ਹੈ ਜਿਸ ਦੇ ਵਿੱਚ ਬੰਦਾ ਦਿਨ ਰਾਤ ਸੁੱਤਾ ਰਹਿੰਦਾ? ਉਸ ਦੇ ਵਿੱਚ ਸਰੀਰ ਜਾਗਦਾ ਪਰ ਇੰਦਰੇ ਸੁੱਤੇ ਰਹਿੰਦੇ ਨੇ, ਦਿਨੇ ਵੀ ਸੁੱਤੇ, ਰਾਤ ਨੂੰ ਵੀ ਸੁੱਤੇ। ਨੈਣ ਹੋ ਨੀਂਦ ਪਰ ਦ੍ਰਿਸ਼ਟ ਵਿਕਾਰ, ਅੱਖਾਂ ਦੇ ਵਿੱਚ ਇੱਕ ਨੀਂਦ ਆ ਗਈ, ਕਾਹਦੀ? ਪਰਾਇਆ ਤਨ ਦੇਖਣ ਦੀ। ਹਜ਼ੂਰ ਕਹਿੰਦੇ ਨੇ ਮੰਦੀ ਦ੍ਰਿਸ਼ਟੀ, ਮਾੜੀ ਨਿਗਾਹ ਨਾਲ ਪਰਾਏ ਤਨ ਨੂੰ ਦੇਖਣਾ, ਇਹ ਅੱਖਾਂ ਦੀ ਨੀਂਦ ਹੈ। ਸਰਵਨ ਸੋਏ ਸੁਨ ਨਿੰਦ ਵਿਚਾਰ। ਜਦੋਂ ਕੰਨ ਦੁਨੀਆ ਦੀ ਕੇਵਲ ਨਿੰਦਿਆ ਕਰਨ ਸੁਣਨ ਲੱਗ ਪਏ ਨਾ, ਉਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਕੰਨ ਵੀ ਸੌਂ ਗਏ, ਜਿਹੜੇ ਦਿਨ ਰਾਤ ਲੋਕਾਂ ਦੀ ਨਿੰਦਿਆ ਸੁਣਦੇ ਰਹਿੰਦੇ ਨੇ। ਰਸਨਾ ਸੋਏ ਲੋਭ ਮੀਠਾ ਸਾਦ। ਆ ਸਾਡੀ ਜੀਭ ਹੈ ਨਾ, ਇਹ ਵੀ ਸੌਂ ਗਈ ਲਾਲਚ ਦੇ ਵਿੱਚ। ਮਨ ਸੋਇਆ ਮਾਇਆ ਬਿਸਮਾਦ, ਇਸ ਗ੍ਰਹਿ ਮਹਿ ਕੋਈ ਜਾਗਤ ਰਹੈ। ਸਾਵਤ ਵਸਤ ਆਪਣੀ ਲਹੈ ਰਹਾਉ। ਉਸ ਸੁੱਤੇ ਨੂੰ ਜਗਾਉਣ ਲਈ ਗੁਰੂ ਜੀ ਨੇ ਸ਼ਬਦ ਦੀ ਦਾਤ ਦਿੱਤੀ। ਗੁਰੂ ਤੇਗ ਬਹਾਦਰ ਜੀ ਸਾਨੂੰ ਕਹਿ ਰਹੇ ਨੇ ਕਿ ਆਪਣੇ ਮਨ ਨੂੰ ਰੋਜ਼ ਸਮਝਾਈ ਕਿ ਕਿਵੇਂ ਸੁੱਤਾ ਹੋਇਆ ਜਾਗੇ। ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹ ਗਾਫੁਲ ਸੋਇਆ। ਜੋ ਤਨ ਉਪਜੇ ਅਸੰਗ ਹੇ, ਸੋ ਭੀ ਸੰਗ ਨ ਹੋਇਆ। ਐ ਮਨਾ ਤੂੰ ਜਾਗ, ਜਾਗੇਗਾ ਕਿਵੇਂ? ਗੁਰਮੁਖ ਪਿਆਰੇ ਭਾਈ ਵੀਰ ਸਿੰਘ ਤੇ ਉਹਨਾਂ ਦੇ ਛੋਟੇ ਭਰਾਤਾ ਭਾਈ ਬਲਵੀਰ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰੁਕਤ ਸ਼ੁਰੂ ਕੀਤਾ, ਪਰ ਮੁਕੰਮਲ ਨਹੀਂ ਕਰ ਸਕੇ। ਸੱਦਾ ਆ ਗਿਆ। ਇੱਕ ਪੁਸਤਕ ਹੈ ਲੰਮੀ ਨਦਰ, ਉਸ ਦੀ ਸ਼ੁਰੂਆਤ ਦੇ ਵਿੱਚ ਪਹਿਲਾ ਚੈਪਟਰ ਹੈ ਰਬਾਬ। ਉਸ ਚੈਪਟਰ ਦੀ ਸ਼ੁਰੂਆਤ ਉਹਨਾਂ ਨੇ ਇੱਕ ਸਾਖੀ ਤੋਂ ਕੀਤੀ। ਉਹ ਲਿਖਦੇ ਨੇ, ਕਹਿੰਦੇ ਅੱਜ ਤੋਂ ਲਗਭਗ ਇੱਕ ਹਜ਼ਾਰ ਸਾਲ ਪਹਿਲਾਂ ਬੁਖਾਰੇ ਦੀ ਧਰਤੀ ਤੇ ਇੱਕ ਵਿਦਵਾਨ, ਇੱਕ ਵਜੰਤਰੀ ਅਬੂ ਨਾਸਰ ਨਾਮ ਦਾ ਆਦਮੀ ਸੀ। ਉਸ ਨੂੰ ਲੋਕ ਅਕਸਰ ਹਕੀਮ ਫਰਾਬੀ ਕਹਿੰਦੇ ਸਨ। ਉਸ ਨੂੰ ਜਿੰਨੇ ਕੁ ਪੈਸੇ ਮਿਲਦੇ ਉਸ ਦੇ ਵਿੱਚੋਂ ਆਪਣੇ ਤਨ ਮਾਤਰ ਉਹ ਲਈ ਰੱਖਦੇ, ਬਾਕੀ ਲੋੜਵੰਦਾਂ ਦੇ ਵਿੱਚ ਵੰਡਦੇ। ਉਹ ਸਾਜ਼ ਬੜਾ ਸੋਹਣਾ ਵਜਾਉਂਦੇ ਸਨ, ਉਹ ਗਾਉਂਦੇ ਵੀ ਬੜਾ ਸੋਹਣਾ ਸਨ, ਉਹ ਕਈ ਵਿੱਦਿਆ ਦੇ ਜਾਣਕਾਰ ਸਨ, ਪਰ ਹਮੇਸ਼ਾ ਅਮੀਰ ਬੰਦਿਆਂ ਦੇ ਘਰ ਜਾਣ ਤੋਂ ਗੁਰੇਜ਼ ਕਰਦੇ। ਇੱਕ ਅਮੀਰ ਆਦਮੀ ਨੇ ਕਈ ਵਾਰੀ ਯਤਨ ਕੀਤਾ ਕਿ ਮੈਂ ਇਹਨਾਂ ਨੂੰ ਆਪਣੇ ਘਰ ਲਿਆਵਾਂ, ਮੈਂ ਇਹਨਾਂ ਨਾਲ ਆਪਣੀ ਗੱਲਬਾਤ ਕਰਾਂ, ਮੈਂ ਇਹਨਾਂ ਤੋਂ ਕੁਝ ਸੁਣਾਂ।
ਪਰ ਉਹ ਗਏ ਹੀ ਨਹੀਂ। ਇੱਕ ਦਿਨ ਉਸ ਅਮੀਰ ਬੰਦੇ ਦੇ ਘਰ ਮਹਿਫਲ ਸਜੀ ਹੋਈ। ਲੋਕ ਅਨੇਕਾਂ ਥਾਵਾਂ ਤੋਂ ਆਏ। ਹਰ ਬੰਦਾ ਇੱਕ ਤੋਂ ਇੱਕ ਵੱਧ ਕੇ ਆਪਣੇ ਤਨ ਦੀ ਨੁਮਾਇਸ਼ ਕਰ ਰਿਹਾ ਸੀ। ਅੱਜ ਵੀ ਬਹੁਤ ਘੱਟ ਸੱਜਣ ਨੇ ਸਾਧ ਸੰਗਤ ਜੀ ਜਿਹੜੇ ਗੁਰੂ ਘਰੋਂ ਗੁਰੂ ਨੂੰ ਮੰਗਣ ਆਉਂਦੇ ਨੇ। ਹਮੇਸ਼ਾ ਬੰਦਾ ਗੁਰੂ ਘਰ ਵੀ, ਪਬਲਿਕ ਥਾਵਾਂ ਤੇ ਵੀ ਆਪਣੇ ਕੱਪੜਿਆਂ ਦੀ, ਆਪਣੇ ਗਹਿਣਿਆਂ ਦੀ ਕੇਵਲ ਨੁਮਾਇਸ਼ ਹੀ ਲਗਾਉਣ ਜਾਂਦਾ ਹੈ। ਖਿਮਾ ਕਰਿਓ, ਕਦੇ ਵੀ ਗੁਰੂ ਦੇ ਘਰ ਆਪਣੇ ਧਨ ਦੀ ਨੁਮਾਇਸ਼ ਲਗਾਉਣ ਲਈ ਨਾ ਜਾਈਏ, ਬਲਕਿ ਗੁਰੂ ਦੇ ਦਿੱਤੇ ਹੋਏ ਹੁਕਮ ਨੂੰ, ਉਪਦੇਸ਼ ਨੂੰ ਸੁਣੀਏ ਅਤੇ ਆਪਣੇ ਜੀਵਨ ਦੇ ਵਿੱਚ ਉਸ ਨੂੰ ਕਮਾਈਏ। ਫਿਰ ਸਾਡਾ ਗੁਰੂ ਦੇ ਘਰ ਗਿਆ ਸਫਲ ਹੈ। ਨਿਰੀਆਂ ਗੱਲਾਂ ਕਰਕੇ, ਲੋਕਾਂ ਦੀਆਂ ਨਿੰਦਿਆ ਚੁਗਲੀਆਂ ਕਰਕੇ, ਨੁਮਾਇਸ਼ਾਂ ਲਗਾ ਕੇ ਨਾ ਵਾਪਸ ਆ ਜਾਈਏ। ਰਹੋ ਵਿਚਾਰ, ਉਸ ਅਮੀਰ ਦੀ ਮਹਿਫਲ ਦੇ ਵਿੱਚ ਅਨੇਕਾਂ ਅਮੀਰ ਹੋਰ ਆਏ, ਇਹ ਫਕੀਰ ਵੀ ਚਲਾ ਗਿਆ। ਸਾਜ਼ ਆਪਣਾ ਇਸਨੇ ਫੜਿਆ ਹੋਇਆ ਸੀ। ਜਦੋਂ ਅਮੀਰ ਦੇ ਘਰ ਪ੍ਰਵੇਸ਼ ਕੀਤਾ ਤਾਂ ਇਸ ਨੂੰ ਦੇਖ ਕੇ ਕਹਿੰਦੇ ਲੋਕ ਮਜ਼ਾਕ ਉਡਾਉਣ ਲੱਗੇ, ਕਿਉਂਕਿ ਇਸ ਦੇ ਕੱਪੜੇ ਸਾਧ ਮੁਰਾਦੇ। ਅੱਜ ਕੱਪੜਿਆਂ ਦੀ ਚਮਕ ਦਮਕ ਥੱਲੇ ਧਰਮ ਵੀ ਗਵਾਚ ਗਿਆ। ਅਸਲੀਅਤ ਇਹ ਹੈ, ਕੱਪੜੇ ਸੋਹਣੇ ਹੋਣ, ਚਾਰ ਬੰਦੇ ਪਿੱਛੇ ਹੋਣ, ਚਿੱਟੇ ਤੌਲੀਏ ਹੱਥਾਂ ਦੇ ਵਿੱਚ ਫੜੇ ਹੋਣ, ਖਿਮਾ ਕਰਿਓ ਸਾਧ ਸੰਗਤ ਜੀ, ਬੰਦਾ ਦੂਰੋਂ ਦੇਖ ਕੇ ਕਹਿੰਦਾ ਬੜੀ ਪਹੁੰਚੀ ਹੋਈ ਹਸਤੀ ਹੈ। ਬਾਬੇ ਨਾਨਕ ਨੇ ਕਿਹਾ ਸੀ, ਨਹੀਂ ਭਲਿਆ, ਹੋ ਸਕਦਾ ਕਿ ਪਾਟੀਆਂ ਲੀਰਾਂ ਦੇ ਵਿੱਚ ਵੀ ਕੋਈ ਕੀਮਤੀ ਹੀਰਾ ਹੋਵੇ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਜਦੋਂ ਉਸਨੇ ਮਹਿਫਲ ਦੇ ਵਿੱਚ ਪ੍ਰਵੇਸ਼ ਕੀਤਾ ਤਾਂ ਉਸਦੇ ਕੱਪੜੇ ਸਾਧ ਮੁਰਾਦੇ, ਲੋਕਾਂ ਨੇ ਮਜ਼ਾਕ ਉਡਾਇਆ। ਉਸਨੇ ਬਗਲ ਵਿੱਚੋਂ ਸਾਜ਼ ਕੱਢਿਆ, ਸੁਰ ਲਾ ਕੇ ਉਸਨੇ ਬਜਾ ਬਾਜਾ ਵਜਾਇਆ, ਗਾਇਆ। ਸਾਰੀ ਮਹਿਫਲ ਖਿੜ ਖਿੜਾ ਕੇ ਹੱਸਣ ਲੱਗ ਪਈ, ਕਿਉਂਕਿ ਉਸ ਦੀ ਆਵਾਜ਼ ਦੇ ਵਿੱਚ ਤਸੀਰ ਇਹੋ ਜਿਹੀ ਸੀ, ਮਜ਼ਾਕ ਕਰਨ ਵਾਲੇ ਵੀ ਹੱਸਣ ਲੱਗ ਪਏ। ਪਰਦਾ ਬਦਲਿਆ ਤੇ ਪਰਦਾ ਬਦਲ ਕੇ ਉਸਨੇ ਗਾਇਆ ਤਾਂ ਜਿਹੜੇ ਹੱਸਦੇ ਸਨ ਉਹ ਵੀ ਕਹਿੰਦੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਪਏ। ਉਸਨੇ ਤੀਸਰਾ ਪਰਦਾ ਬਦਲ ਕੇ ਗਾਇਆ ਤਾਂ ਜਿੰਨੇ ਵੀ ਰੋਂਦੇ ਸਨ, ਜਿੱਥੇ ਕੋਈ ਟਿਕਿਆ ਸੀ ਉੱਥੇ ਹੀ ਸਾਰਿਆਂ ਨੂੰ ਨੀਂਦ ਆ ਗਈ। ਉਹ ਸੁੱਤਿਆਂ ਨੂੰ ਛੱਡ ਕੇ ਗਿਆ ਤੇ ਉਸ ਹਕੀਮ ਫਰਾਬੀ ਨੇ ਕਾਗਜ਼ ਦਾ ਟੁਕੜਾ ਲਿਆ।
ਜਾਣ ਲੱਗਿਆ ਲਿਖ ਗਿਆ, ਆਪਨੇ ਹਕੀਮ ਫਰਾਬੀ ਸੇ ਮਿਲਣਾ ਥਾ, ਉਹ ਆਇਆ, ਤੁਮਨੇ ਉਸਕਾ ਮਜ਼ਾਕ ਉਡਾਇਆ। ਹਕੀਮ ਤੁਮਕੋ ਹਸਾ ਕੇ, ਰੁਲਾ ਕੇ ਔਰ ਸੁਲਾ ਕੇ ਜਾ ਰਿਹਾ ਹੈ। ਇੱਥੇ ਫਿਰ ਡਾਕਟਰ ਬਲਵੀਰ ਸਿੰਘ ਨੇ ਇੱਕ ਗੱਲ ਲਿਖੀ, ਕਹਿਣ ਲੱਗੇ ਉਹ ਪਰਦੇ ਦੇ ਵਿੱਚ ਹਸਾ ਸਕਦਾ ਹੈ, ਰੁਆ ਸਕਦਾ ਹੈ, ਕੇਵਲ ਸਵਾ ਸਕਦਾ ਹੈ, ਪਰ ਮੇਰੇ ਗੁਰੂ ਨਾਨਕ ਦੀ ਰਬਾਬ ਦੀ ਤਸਵੀਰ ਅਜਿਹੀ ਹੈ ਜਿਹੜੀ ਕਰੋੜਾਂ ਜਨਮਾਂ ਦੇ ਸੁੱਤਿਆਂ ਹੋਇਆਂ ਨੂੰ ਜਗਾ ਸਕਦੀ ਹੈ। ਹਜ਼ੂਰ ਨੇ ਕਿਹਾ, ਆਦਮੀ ਦਾ ਮਨ ਸੁੱਤਾ ਹੈ, ਪਰ ਜਾਗੇਗਾ ਕਿਵੇਂ? ਅੰਮ੍ਰਿਤ ਬਾਣੀ ਦੇ ਨਾਲ ਜੁੜ ਕੇ। ਗੁਰੂ ਜੀ ਨੇ ਕਿਹਾ, ਕਬਹੂ ਨਿਰਤ ਕਰੈ ਬਹੁ ਭਾਤ, ਕਬਹੂ ਸੋਏ ਰਹੈ ਦਿਨ ਰਾਤ, ਕਬਹੂ ਮਹਾ ਕ੍ਰੋਧ ਵਿਕਰਾਲ। ਕਦੀ ਬੰਦੇ ਦਾ ਬਦਨ, ਉਸ ਦਾ ਚਿਹਰਾ ਇੰਨਾ ਕ੍ਰੋਧ ਦੇ ਵਿੱਚ ਹੁੰਦਾ ਭਾਈ ਕਿ ਜਿਸ ਪਰਿਵਾਰ ਦੇ ਵਿੱਚ ਉਹ ਰਹਿੰਦਾ, ਉਸ ਪਰਿਵਾਰ ਦੇ ਜੀਵ ਵੀ ਕ੍ਰੋਧੀ ਬੰਦੇ ਨੂੰ ਦੇਖ ਕੇ ਡਰ ਜਾਂਦੇ ਨੇ। ਕਬਹੂ ਸਰਬ ਕੀ ਹੋਤ ਰਵਾਲ, ਕਦੀ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਂਦਾ। ਪਿਆਰਿਓ, ਕਿਤੇ ਕੋਈ ਨੱਚ ਰਿਹਾ, ਕਿਤੇ ਕੋਈ ਸੌਂ ਰਿਹਾ, ਕਿਤੇ ਕੋਈ ਗੁੱਸੇ ਦੇ ਵਿੱਚ ਤੜਪ ਰਿਹਾ ਤੇ ਕਿਤੇ ਕੋਈ ਸਾਰਿਆਂ ਦੇ ਚਰਨਾਂ ਦੀ ਧੂੜ ਬਣੀ ਬੈਠਾ। ਕਬਹੂ ਹੋਏ ਵਹਿ ਵੱਡ ਰਾਜਾ, ਕਦੀ ਵੱਡਾ ਰਾਜਾ ਸਮਰਾਟ ਬਣ ਜਾਂਦਾ। ਕਬਹੂ ਭਿਖਾਰੀ ਨੀਚ ਕਾ ਸਾਜਾ, ਕਦੀ ਆਪਣੇ ਤਨ ਦਾ ਲਿਬਾਸ ਭਿਖਾਰੀਆਂ ਵਾਲਾ ਬਣਾ ਲੈਂਦਾ। ਇਹ ਪਰਮਾਤਮਾ ਦੀ ਖੇਡ ਹੈ। ਕਦੀ ਬੰਦ ਕਈ ਬੰਦੇ ਬਾਦਸ਼ਾਹ ਦੇ ਰੂਪ ਦੇ ਵਿੱਚ ਜਨਮ ਲੈਂਦੇ ਨੇ ਤੇ ਜਦੋਂ ਦੁਨੀਆ ਤੋਂ ਜਾਂਦੇ ਨੇ ਨਾ, ਤਾਂ ਉਦੋਂ ਭਿਖਾਰੀਆਂ ਦੇ ਰੂਪ ਦੇ ਵਿੱਚ ਹੁੰਦੇ ਨੇ। ਕਈ ਬੰਦੇ ਭਿਖਾਰੀਆਂ ਦੀ ਕੁੱਲੀ ਦੇ ਵਿੱਚ ਹੀ ਕੂਚ ਕਰ ਜਾਂਦੇ ਨੇ। ਪਰਮਾਤਮਾ ਤੋਰਨ ਲੱਗਿਆ ਉਹਨਾਂ ਨੂੰ ਬਾਦਸ਼ਾਹੀਆਂ ਦੇ ਦਿੰਦਾ ਤੇ ਉਸ ਦੀ ਆਪਣੀ ਇਹ ਅਚਰਜ ਖੇਡ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ, ਨਦਰ ਉਪੱਠੀ ਜੇ ਕਰੇ, ਜੇ ਉਸ ਦੀ ਨਦਰ ਪੁੱਠੀ ਹੋ ਜਾਵੇ ਨਾ, ਸੁਲਤਾਨਾ ਕਾਹੂ ਕਰਾਇਂਦਾ, ਦਰ ਮੰਗਨ ਭਿਖ ਨਾ ਪਾਇਂਦਾ। ਰਹੋ ਵਿਚਾਰ। ਸਮਾਪਤੀ ਦਾ ਸਮਾਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਗੁਰੂ ਪਾਤਸ਼ਾਹ ਆਪ ਸੰਗਤ ਬਖਸ਼ਣ ਜੋਗੋਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।